ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਆਪ ਕੀਨੋ ਆਪਨ ਬਿਸਥਾਰ, ਸਭ ਕਛ ਉਸ ਕਾ ਓਹੁ ਕਰਣੇਹਾਰ। ਉਸ ਤੇ ਭਿੰਨ ਕਹੋ ਕਿਛ ਹੋਇ, ਥਾਨ ਥਨੰਤਰ ਏਕੈ ਸੋਇ। ਅਪਨੇ ਚਲਿਤ ਆਪ ਕਰਣੇਹਾਰ, ਕਉਤਕ ਕਰੈ ਰੰਗ ਅਪਾਰ। ਮਨ ਮੇ ਆਪ ਮਨ ਅਪਨੇ ਮਾਹਿ, ਨਾਨਕ ਕੀਮਤ ਕਹਨੁ ਨ ਜਾਇ। ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੈ ਸਾਥ। ਆਪ ਕੀਨੋ ਆਪਨ ਬਿਸਥਾਰ, ਸਭ ਕਛ ਉਸ ਕਾ ਓਹੁ ਕਰਣੇਹਾਰ। ਉਸ ਤੇ ਭਿੰਨ ਕਹੋ ਕਿਛ ਹੋਇ, ਥਾਨ ਥਨੰਤਰ ਏਕੈ ਸੋਇ। ਅਪਨੇ ਚਲਿਤ ਆਪ ਕਰਣੇਹਾਰ, ਕਉਤਕ ਕਰੈ ਰੰਗ ਅਪਾਰ। ਮਨ ਮੇ ਆਪ ਮਨ ਅਪਨੇ ਮਾਹਿ, ਨਾਨਕ ਕੀਮਤ ਕਹਨੁ ਨ ਜਾਇ। ਮਨ ਮੇ ਆਪ ਮਨ ਅਪਨੇ ਮਾਹਿ, ਨਾਨਕ ਕੀਮਤ ਕਹਨੁ ਨ ਜਾਇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ, ਆਪ ਉਪਦੇਸੈ ਸਮਝੈ ਆਪ, ਆਪੇ ਰਚਿਆ ਸਭ ਕੇ ਸਾਥ। ਜਦੋਂ ਏਕ ਓੰਕਾਰ ਹੀ ਏਕ ਓੰਕਾਰ ਹੈ, ਦੂਸਰਾ ਹੈ ਹੀ ਕੋਈ ਨਹੀਂ, ਤੇ ਉਪਦੇਸ਼ ਕਰਨ ਵਾਲੇ ਵਿੱਚ ਵੀ ਉਹ ਆਪ ਹੀ ਵਰਤ ਰਿਹਾ ਹੁੰਦਾ ਹੈ ਤੇ ਉਪਦੇਸ਼ ਸੁਣਨ ਵਾਲੇ ਵਿੱਚ ਵੀ ਉਹ ਆਪ ਹੀ ਹੁੰਦਾ ਹੈ। ਜੋ ਸੰਗਤ ਵਿੱਚ ਕੀਰਤਨ ਹੋ ਰਿਹਾ ਹੈ, ਕਥਾ ਹੋ ਰਹੀ ਹੈ ਨਾ, ਉਹਦੇ ਵਿੱਚ ਵੀ ਪ੍ਰਭੂ ਦਾ ਵਾਸਾ ਹੁੰਦਾ ਹੈ ਤੇ ਸੁਣਨ ਵਾਲੀ ਜਿਹੜੀ ਸੰਗਤ ਹੁੰਦੀ ਹੈ, ਉਹਨਾਂ ਵਿੱਚ ਵੀ ਪ੍ਰਭੂ ਦਾ ਹੀ ਵਾਸਾ ਹੁੰਦਾ ਹੈ। ਆਪੇ ਰਚਿਆ ਸਭ ਕੇ ਸਾਥ, ਸਾਰਿਆਂ ਦੇ ਵਿੱਚ ਤਾਂ ਉਹ ਆਪ ਹੀ ਸਮਾਇਆ ਨਾ। ਆਪ ਕੀਨੋ ਆਪਨ ਵਿਸਥਾਰ, ਉਹ ਏਕ ਓੰਕਾਰ ਪ੍ਰਭੂ ਨੇ ਆਪਣਾ ਹੀ ਵਿਸਥਾਰ ਕੀਤਾ ਨਾ। ਕਿਸੇ ਨੂੰ ਉਪਦੇਸ਼ ਦੇਣ ਵਾਲਾ, ਕਿਸੇ ਨੂੰ ਸੁਣਨ ਵਾਲਾ, ਉਸੇ ਨੇ ਬਣਾਇਆ, ਉਹ ਸਾਰਿਆਂ ਵਿੱਚ ਆਪ ਹੀ ਵਸਿਆ ਹੋਇਆ। ਸਭ ਕਿਛ ਉਸ ਕਾ ਓਹੁ ਕਰਨੇਹਾਰ, ਸਾਰਾ ਕੁਝ ਹੈ ਹੀ ਉਸੇ ਦਾ। ਉਹ ਹੀ ਕਰਤਾ ਪੁਰਖ, ਉਹ ਹੀ ਕਰਨੇਹਾਰ।
ਉਸ ਤੇ ਭਿੰਨ ਕਹੋ ਕਿਛ ਹੋਇ। ਦੱਸੋ, ਉਸ ਤੋਂ ਭਿੰਨ ਹੋਰ ਕੋਈ ਹੈ? ਕੋਈ ਵੀ ਨਹੀਂ ਹੈ। ਥਾਨ ਥਨੰਤਰ ਏਕੈ ਸੋਇ। ਐਸ ਥਾਨ ਵਿੱਚ, ਉਸ ਥਾਨ ਵਿੱਚ, ਐਸ ਦੇਸ਼ ਵਿੱਚ, ਉਸ ਦੇਸ਼ ਵਿੱਚ, ਤੇ ਜਿਹੜੇ ਵਿਚਾਲੇ ਵੀ ਜੋ ਵੀ ਜਗ੍ਹਾ ਹੈ, ਏਕ ਓੰਕਾਰ ਹੀ ਏਕ ਓੰਕਾਰ ਹੈ। ਅਪਨੇ ਚਲਿਤ ਆਪ ਕਰਨੇਹਾਰ, ਜਿਹੜੇ ਆਪਣੇ ਚਲਿਤ ਹੈ ਨਾ, ਕੌਤਕ, ਉਹ ਆਪੇ ਕਰਦਾ ਹੈ। ਕਉਤਕ ਕਰੇ ਰੰਗ ਅਪਾਰ, ਅਪਾਰ ਕਿਸਮ ਦੇ, ਬੇਅੰਤ ਕਿਸਮ ਦੇ ਕੌਤਕ ਹਨ ਪਰਮਾਤਮਾ ਦੇ। ਮਨ ਮੇ ਆਪ ਮਨ ਅਪਨੇ ਮਾਹਿ, ਆਪਣੇ ਮਨਾਂ ਵਿੱਚ ਉਹੀ ਵਸਦਾ ਹੈ ਤੇ ਪ੍ਰਭੂ ਦੇ ਮਨ ਵਿੱਚ ਆਪਾਂ ਸਾਰੇ ਵਸਦੇ ਹਾਂ। ਯਾਨੀ ਆਪਣੀ ਰਚਨਾ ਦੇ ਵਿੱਚ ਉਹ ਏਕ ਓੰਕਾਰ ਪ੍ਰਭੂ ਆਪ ਹੀ ਸਮਾਇਆ ਹੋਇਆ ਹੈ। ਮਨ ਮੇ ਆਪ ਮਨ ਅਪਨੇ ਮਾਹਿ, ਨਾਨਕ ਕੀਮਤ ਕਹਿਨ ਨ ਜਾਇ। ਤੇ ਉਹ ਜਿਹੜੀ ਕੀਮਤ ਹੈ ਨਾ, ਉਹ ਪ੍ਰਭੂ ਦੀ ਜਿਹੜੀ ਲੀਲਾ ਹੈ, ਉਹ ਬਿਆਨ ਤੋਂ ਬਾਹਰ ਹੈ, ਉਹ ਆਪਾਂ ਬਿਆਨ ਵੀ ਨਹੀਂ ਕਰ ਸਕਦੇ। ਸੋ ਮਨ ਮੇ ਆਪ ਮਨ ਅਪਨੇ ਮਾਹਿ, ਨਾਨਕ ਕੀਮਤ ਕਹਿਨ ਨ ਜਾਇ। ਸੋ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।